ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ। ਸੋ ਤੁਸੀਂ ਤਸਵੀਰਾਂ ਦੇ ਵਿੱਚ ਪਿੱਛੇ ਦੇਖ ਰਹੇ ਹੋ, ਇਹ ਜਿਹੜਾ ਮੇਨ ਹਾਲ ਗੇਟ ਬਣਿਆ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰੀ ਇਹ ਜਿਹੜਾ ਹਾਲ ਗੇਟ ਵਿਖਾ ਦੇਣਾ। ਸੋ ਇਸ ਹਾਲ ਗੇਟ ਦੇ ਥੱਲੇ ਇੱਕ ਬਜ਼ੁਰਗ ਬੈਠਾ ਹੁੰਦਾ ਜੋ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਸਾਹਿਬ ਜੀ ਦੇ ਇਹ ਸ਼ਬਦ ਜਿਹੜੇ ਗਾਇਨ ਕਰਦਾ ਹੈ। ਸੋ ਜਦੋਂ ਵੀ ਤੁਸੀਂ ਕੋਰੀਡੋਰ ਤੇ ਆਓਗੇ, ਤੁਹਾਨੂੰ ਇਹ ਬਜ਼ੁਰਗ ਜਿਹੜਾ ਬਿਲਕੁਲ ਗੇਟ ਦੇ ਨਜ਼ਦੀਕ ਜਿਹੜਾ ਦੇਖਣ ਨੂੰ ਮਿਲੇਗਾ। ਸੋ ਸਾਡੇ ਨਾਲ ਬਜ਼ੁਰਗ ਮੌਜੂਦ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਮਹਾਰਾਜ।
ਕੀ ਬਾਬਾ ਜੀ ਨਾਮ ਆਪਣਾ?
ਹਾਂਜੀ।
ਕੀ ਨਾਮ ਬਾਬਾ ਜੀ ਆਪਣਾ?
ਕਰਤਾਰ ਸਿੰਘ।
ਬਾਬਾ ਜੀ, ਕਿੱਥੋਂ ਆਉਂਦੇ ਹੋ ਤੇ ਕਿਹੜਾ ਪਿੰਡ ਹੈ?
ਉਦੋਂ ਵਾਲੀ।
ਉਦੋਂ ਵਾਲੀ। ਤੇ ਬਾਬਾ ਜੀ, ਇੱਥੇ ਮਤਲਬ ਅਹ, ਕਿਵੇਂ ਆਉਂਦੇ ਫਿਰ ਇੱਥੇ?
ਇਹ ਰੱਬ ਰੱਬ ਕਰੀਦਾ ਜੀ, ਬਾਬੇ ਨਾਨਕ ਦੀ ਯਾਦ ਬਾਤ।
ਨਹੀਂ ਨਹੀਂ ਬਾਬਾ ਜੀ, ਕਾ ਕਾ ਕੋਈ ਛੱਡ ਕੇ ਜਾਂਦਾ ਇੱਥੇ ਕਿ ਜਾਂ ਆਪ ਆਉਂਦੇ ਇੱਥੇ?
ਮੈਂ ਆਪ ਆ ਜਾਂਦਾ।
ਕਾਹਤੇ ਆਉਂਦੇ ਬਾਬਾ ਜੀ?
ਬੱਸ ਤੇ।
ਬੱਸ ਤੇ ਆਉਂਦੇ?
ਹਾਂਜੀ।
ਡੇਲੀ ਬਾਬਾ ਜੀ, ਮੇਰੇ ਖਿਆਲ ਨਾਲ ਤਕਰੀਬਨ ਸੰਗਤਾਂ ਦੱਸਦੀਆਂ ਤੇ ਡੇਲੀ ਆਉਂਦੇ ਜੋ ਕੋਈ ਦਿਨ।
ਬੜਾ ਦਿਨ, ਮੈਨੂੰ ਬਾਰਾਂ ਤੇਰਾਂ ਸਾਲ ਹੋ ਗਏ ਇੱਥੇ।
ਬਾਰਾਂ ਤੇਰਾਂ ਸਾਲ।
ਹਾਂ।
ਨਹੀਂ, ਕੋਰੀਡੋਰ ਪ- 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 ਸਥਾਪਿਤ ਹੋਣ ਤੋਂ ਪਹਿਲਾਂ ਇੱਥੇ ਆਉਂਦੇ ਹੋ ਕਿ ਜਾਂ ਪਹਿਲਾਂ ਹੀ?
ਨਹੀਂ, ਮ- ਮੈਂ ਇਹ ਪਹਿਲਾ ਹੋਇਆ।
ਪਹਿਲਾਂ।
ਹਾਂ, ਤੇ ਮੈਂ ਮਗਰੋਂ ਆਉਣਾ।
ਨਹੀਂ, ਇਹ ਜਿਹੜਾ ਗੁਰਦੁਆਰਾ ਵਾ, ਇਹ ਪਹਿਲਾਂ ਬਣਿਆ ਇੱਥੇ ਕਿ ਕੋਰੀਡੋਰ ਮਗਰ?
ਉਹ ਬਾਬਾ ਇੱਥੇ ਸ਼ਿਵ ਸਿੰਘ ਹੋਇਆ ਵਾ, ਉਹ ਹਿੰਦਾ ਵਾ, ਉਹਦਾ ਗੁਰਦੁਆਰਾ।
ਹਾਂਜੀ। ਹਾਂਜੀ, ਉਹਦਾ ਗੁਰਦੁਆਰਾ। ਠੀਕ ਠੀਕ ਹੈ।
ਹਾਂਜੀ।
ਤੇ ਕਿਵੇਂ ਜਿਹੜੀ ਇੱਧਰ ਨੂੰ ਜਿਹੜੀ ਆ ਸ- ਸੋਝੀ ਹੋਈ ਆ?
ਹਾਂਜੀ, ਇਹ ਪਾਕਿਸਤਾਨ ਕਰਕੇ।
ਪਾਕਿਸਤਾਨ। ਨਹੀਂ ਨਹੀਂ ਬਾਬਾ ਜੀ, ਜਿਹੜੇ ਤੁਸੀਂ ਮਤਲਬ ਸ਼ਬਦ ਜਿਹੜੇ ਗਾਇਨ ਕਰਨ ਦੇ ਜੋ, ਇਹ ਮਤਲਬ ਹੁਣ ਹੁਣ ਗਾਇਨ ਕਰਨ ਦੇ ਜਾਂ ਪਹਿਲਾਂ ਕਿਹੜਾ ਕੰਮ ਕਰਦੇ?
ਪਹਿਲਾਂ ਹੀ ਜਗਰਾਤੇ ਕਰਨਾ ਮਾਤਾ ਦੇ।
ਜਗਰਾਤੇ ਕਰਦੇ ਮਾਤਾ ਦੇ।
ਹਾਂ।
ਤੇ ਕਿ- ਕਿ ਉੱਥੋਂ ਦੇ ਪਿੰਡ ਦੀ ਟੀਮ ਹੀ ਜਾਂ ਕਿਵੇਂ ਨਾਲ ਕਿਤੇ ਕਰਦੇ ਆਪ ਕਰ-
ਪਿੰਡ ਦੇ ਲਾਗੇ ਗੁਆਂਢ ਨਾਲ ਹੀ ਪਿੰਡ ਪਾਲਟੀ ਆ।
ਨਾਲ ਟੀਮ ਪਾਰਟੀ ਹੈ।
ਹਾਂਜੀ।
ਤੇ ਬਾਅਦ 'ਚ ਫਿਰ ਇੱਧਰ ਨੂੰ ਮਤਲਬ ਕਿਵੇਂ ਮਤਲਬ ਮਨ ਚ ਆਇਆ?
ਇਹ ਮਨ 'ਚ ਇਹ ਆਇਆ ਕਿ ਵਿਹਲੇ ਹੁੰਦੇ ਹਾਂ, ਝੂਠ ਝੂਠ ਕੋ ਮਾਰਨਾ, ਐਸੇ ਗੋਡੀ ਕਰਨ ਆ ਗਏ ਗੋਭੀ ਗੋਡਣ, ਤੇ ਇੱਥੇ ਗੋਦ ਗੋਦੇ ਬੰਦੇ ਆਖਰ ਕੇ ਬਹਿ ਜਾ ਇੱਥੇ ਮੈਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ, ਗੋਭੀ ਗੋਡਾ ਮੈਂ ਇਹ ਇੱਥੇ ਆਉਂਦੀ ਆ ਕੋਰੀਡੋਰ ਤੇ ਸੰਗਤ ਆਉਂਦੀ ਆ ਤੇ ਮਤਲਬ ਤੁਹਾਡਾ ਮਤਲਬ ਤੁਹਾਨੂੰ ਇਹ ਮੇਰੇ ਖਿਆਲ ਸੁਣ ਕੇ ਜਾਂਦੇ ਨੇ ਮਤਲਬ ਕਰਕੇ।
ਹਾਂਜੀ ਹਾਂਜੀ ਹਾਂਜੀ। ਚਲੋ ਜੀ, ਸਾਨੂੰ ਕੋਈ ਸੇਵਾ ਦੇ ਦਿੰਦਾ।
ਹੂੰ ਦੋ ਦੋ ਲਾਈਨਾਂ ਜਿਹੜੀਆਂ ਸ਼ਬਦ ਦੀਆਂ ਸਾਨੂੰ ਸੁਣਾਓ ਮਾੜਾ ਅੱਛਾ।
ਹਾਂ ਹਾਂਜੀ। ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਵਿਖਾਵੀਂ ਬਾਬਾ ਨਾਨਕ। ਕੋਈ ਨਾ ਇੱਥੇ ਗਰੀਬ ਹੋ, ਜਿਹਦੇ ਰੋਟੀ ਨਾ ਨਸੀਬ ਹੋ, ਲੰਗਰਾਂ ਦੇ ਦਰਸ਼ਨ ਕਰਾਵੀਂ ਬਾਬਾ ਨਾਨਕ, ਇਹੋ ਜਿਹੀਆਂ ਖੁਸ਼ੀਆਂ ਵਿਖਾਵੀਂ ਬਾਬਾ ਨਾਨਕ। ਆਈਆਂ ਸੰਗਤਾਂ ਦੇ ਸੁੱਖ ਵਰਤਾਵੀਂ ਬਾਬਾ ਨਾਨਕ, ਆਈਆਂ ਸੰਗਤਾਂ ਦੇ ਸੁੱਖ ਵਰਤਾਵੀਂ ਬਾਬਾ ਨਾਨਕ, ਇਹੋ ਜਿਹੀਆਂ ਖੁਸ਼ੀਆਂ ਵਿਖਾਵੀਂ ਬਾਬਾ ਨਾਨਕ। ਸਾਨੂੰ ਪਾਕਿਸਤਾਨ ਦਾ ਦਰਸ਼ਨ ਕਰਾਵੀਂ ਬਾਬਾ ਨਾਨਕ, ਇਹੋ ਜਿਹੀਆਂ ਖੁਸ਼ੀਆਂ ਵਿਖਾਵੀਂ ਬਾਬਾ ਨਾਨਕ। ਲਓ ਜੀ ਮਹਾਰਾਜ, ਇੰਨੀ ਲੱਗੀ।
ਬਜ਼ੁਰਗੋ, ਕਦੀ ਅਹ, ਪਾਕਿਸਤਾਨ ਵੀ ਮਤਲਬ ਹੋ ਗਏ ਜਦੋਂ ਉਹਨਾਂ ਕੋਰੀਡੋਰ ਸਥਾਪਿਤ, ਕਦੀ ਗਏ ਵੀ ਬ- ਬ- ਦਰਸ਼ਨ ਕਰਨ ਬਾਬਾ ਜੀ ਦੇ?
ਨਾ, ਉਧਰ ਨਹੀਂ ਗਏ।
ਨਹੀਂ ਗਏ?
ਨਾ
ਇੰਨੇ ਚਿਰ ਦੇ ਬਾਬਾ ਜੀ ਇੱਥੇ ਬਹਿਣ ਦੇ, ਕਦੀ ਕਿੰਨੇ ਮਤਲਬ ਅਪਰੋਚ ਨਹੀਂ ਕੀਤੀ ਤਾਂ ਪ੍ਰਸ਼ਾਸਨ ਆਉਂਦਾ ਵਾ, ਕਦੀ ਮ- ਮਨ ਚ ਆਇਆ ਨਹੀਂ ਕਦੀ ਉੱਧਰ ਜਾਣਾ?
ਨਾ।
ਕਿਉਂ ਬਾਬੇ ਦਰਸ਼ਨ ਕਰਨ ਨਹੀਂ ਜਾਣਾ?
ਮਾੜੇ ਹਾਂ, ਆਖੀਦਾ ਚਲੋ ਕੀ ਜਾਣ।
ਨਹੀਂ, ਕਦੀ ਕਦੀ ਦਿਲ ਚ ਆਇਆ ਨਹੀਂ ਕਿ ਰੂਹ ਨੇ ਕਦੇ ਆਖਿਆ ਇਸ ਪਾਕਿਸਤਾਨ?
ਆਉਣ ਨੂੰ ਦੇ ਅਜੇ ਵੀ ਜੀ ਕਰਦਾ ਜਾਈਏ, ਪਰ ਹੁਣ ਉਹ ਵੇਖੀਦਾ ਵੀ ਮਾੜੀਆਂ
ਹਾਂਜੀ। ਕੀ ਕੀ ਕਿਸ ਚੀਜ਼ ਦੀ ਕਮੀ ਹੈ ਮਤਲਬ ਜਾਂ ਕੀ ਕੀ?
ਕਮੀ ਤੋਂ ਜਾਣਾ ਪੈਂਦਾ ਤੁਰ ਤਰ ਕੇ, ਆ ਹੈਗਾ ਦੂਰ ਤੇ ਹੈ ਨਹੀਂ।
ਨਹੀਂ, ਜੇ ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਕੋਈ ਤੁਹਾਨੂੰ ਕੋਈ ਇਹੋ ਜਿਹੀ ਅਪਸਿਟੀ ਮਿਲੀ ਵੀ ਜਾਣ ਦਾ ਆਪ ਤੁਹਾਨੂੰ ਦੇ ਦੇਣਾ, ਆਪ ਮੌਕਾ ਦੇਣ, ਤੁਸੀਂ ਜਾਓ ਜਾਓਗੇ ਜਾਣਾ?
ਫੇਰ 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 ਜਾ ਸਕਦੇ।
ਮਤਲਬ ਹੈਗੀ ਮਨ ਚ ਖਵਾਇਸ਼ ਹੈਗੀ ਹੈ।
ਹਾਂ।
ਕੀ ਕੀ ਮੰਗ ਰੱਖਦੇ ਪ੍ਰਸ਼ਾਸਨ ਕੋਲ? ਪਾਸਪੋਰਟ ਹੈਗਾ ਵਾ?
ਹਾਂਜੀ।
ਪਾਸਪੋਰਟ ਹੈਗਾ ਵਾ?
ਨਹੀਂ, ਪਾਸਪੋਰਟ ਬਣਾਉਣਾ ਪੈਂਦਾ।
ਹੁਣ ਫਿਰ ਨਹੀਂ, ਜੇ ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਹੁਣ ਤੇ ਇੰਨੇ ਚਿਰ ਤੇ ਬਹਿਣ ਦੇ ਜੋ ਕਿ ਅਫਸਰ ਦੇ ਜਾਂ ਕਿਸੇ ਦੇ ਮਨ ਚ ਮਿਹਰ ਪੈ ਗਈ ਵੀ ਬਜ਼ੁਰਗ ਇੰਨੇ ਚਿਰ ਤੋਂ ਬਹਿਣ ਡਿਆ, ਬਜ਼ੁਰਗ ਨੂੰ ਦਰਸ਼ਨ ਕਰਾਉਣੇ ਮਨ ਤੇ ਖਵਾਇਸ਼ ਆ, ਤੇ ਜੇ ਤੁਹਾਨੂੰ ਉਦਾਂ ਹੀ ਕੋਈ ਵੈਬਸਾਈਟ ਦਿੱਤੀ ਜਾਵੇ, ਕੋਈ ਮਤਲਬ ਡਾਕੂਮੈਂਟ ਤੁਹਾਡਾ ਪਰਸਨਲੀ ਤਿਆਰ ਕਰਕੇ ਤੁਹਾਨੂੰ ਭੇਜਿਆ ਜਾਵੇ, ਤੁਸੀਂ ਜਾਓਗੇ?
ਹਾਂ, ਜਾਵਾਂਗੇ।
ਜਾਵਾਂਗੇ। ਤੇ ਬਜ਼ੁਰਗੋ, ਕਿ ਕਿ ਘਰ ਚ ਕੌਣ ਕੌਣ ਹੈ ਆਪਣੇ?
ਆਪਣਾ ਇੱਕ ਲੜਕਾ, ਉਹਦੇ ਪੱਠੇ ਦਾ ਕੰਮ ਕਰਦੇ।
ਕੀ ਕਰਦਾ ਉਹ? ਕੀ ਕੰਮ ਕਰਦਾ?
ਦੋ ਉਹਦੇ ਦੋ ਨੇ ਗਾੜੀ, ਰੱਬ ਨੇ ਤੂੰ ਪੋਤਰੇ ਵੀ ਦੋ ਦਿੱਤੇ ਰੱਬ ਨੇ ਗਾੜੀ ਲਟਕੇ ਦੇ ਗਾੜੀ।
ਹੂੰ ਹੂੰ
ਮੌਜ ਲੱਗੀ ਹੈ ਜੀ, ਤੇ ਅਸੀਂ ਆ ਸ਼ੁਗਲ ਮੇਲਾ ਜੀ।
ਇਹ ਇਹ ਤੇ ਇੱਥੇ ਬਜ਼ੁਰਗੋ ਕਿੰਨੇ ਵਜੇ ਆ ਜਾਂਦੇ ਜੀ?
ਇੱਥੇ ਨੌ ਵਜੇ, ਦਸ ਵਜੇ, ਕਿਸੇ ਵੇਲੇ ਕਿਸੇ ਛੇਤੀ ਵੀ ਆ ਜਾਈਦਾ।
ਹਾਂਜੀ। ਤੇ ਇਹ ਇਹ ਇੱਥੇ ਰਹਿੰਦੇ ਫਿਰ ਪਿੰਡੋਂ ਵਾਪਸੀ ਕਰ ਕਿੰਨੇ ਵਜੇ ਕਰਦੇ?
ਬੱਸ ਤੇ ਚੱਲ ਇੱਥੋਂ ਤਿੰਨ ਵਜੇ ਤੁਰ ਪੈਣਾ, ਬੱਸ ਤੇ ਬਹਿ ਕੇ ਤੇ ਪਿੰਡ ਚੱਲ
ਤੁਹਾਨੂੰ ਵੀ ਤੁਰ ਪੈਣਾ। ਮਤਲਬ ਜਿਹੜਾ ਮਤਲਬ ਘਰ ਦੇ ਗੁਜ਼ਾਰੇ ਆ ਤੇ ਥੋੜਾ ਬਹੁਤ ਇੱਥੋਂ ਮਤਲਬ ਲੋਕ ਦੇ ਦਿੰਦੇ, ਦਸਵੰਧ ਕੱਢ ਜਾਂਦੇ ਆ।
ਹੋ ਜਾਂਦਾ ਹੈ।
ਹੋ ਜਾਂਦਾ, ਹੋ ਜਾਂਦਾ।
ਹਾਂ, ਤੁਹਾਡੀ ਮਿਹਰ ਹੈ, ਹੋ ਜਾਂਦਾ, ਜ਼ਰੂਰ ਹੋ ਜਾਂਦਾ।
ਠੀਕ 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 ਠੀਕ।
ਹਾਂ
ਮਤਲਬ ਜੇ ਪ- ਪ੍ਰਸ਼ਾਸਨ ਅਧਿਕਾਰੀ ਦੇਣ ਮਤਲਬ ਮ- ਕੋਈ ਅਪਸ਼ਟੀ ਤੇ ਫਿਰ ਜਾਓਗੇ ਜ਼ਰੂਰ, ਮਤਲਬ ਦਰਸ਼ਨ ਕਰਨੇ ਜ਼ਰੂਰ ਆ।
ਹਾਂ
ਮਤਲਬ ਦਸ ਬਾਰਾਂ ਸਾਲ ਹੋ ਗਏ ਮਤਲਬ ਇੱਥੇ ਹੀ ਡੇਰਾ ਲਾਇਆ,
ਹਾਂਜੀ, ਬਸ ਚੱਲ ਜਾਂਗੇ ਕਿਸੇ ਦੇ ਨਾਲ ਜੇ ਕੋਈ ਖੜੂ ਨਾ।
ਮਤਲਬ ਜਾ ਖੜੂਗਾ, ਮਤਲਬ ਜਾਣਾ ਹੈਗਾ, ਦਿਲ ਦੀ ਰੀਝ ਜਾਣਾ।
ਹਾਂ, ਆਹੋ, ਤੇ ਜਾਵਾਂਗੇ ਜ਼ਰੂਰ।
ਠੀਕ ਹੈ।
ਹਾਂ,
ਦੇਖੋ ਜੀ, ਪ੍ਰਸ਼ਾਸਨ ਅਧਿਕਾਰੀਆਂ ਤੋਂ ਜਿਹੜੀ ਆ ਬਾਪੂ ਦੀ ਜਿਹੜੀ ਆ ਦਿਲ ਦੀ ਜਿਹੜੀ ਆ ਪਹਾੜ ਆ ਵੀ ਕੋਈ ਪ੍ਰਸ਼ਾਸਨ ਅਧਿਕਾਰੀ ਤੋਂ ਪਾਸਪੋਰਟ ਬਾਪੂ ਦੇ ਕੋਲ ਨਹੀਂ ਹੈਗਾ, ਪਰ ਫਿਰ ਵੀ ਮਨ ਦੇ ਵਿੱਚ ਇੱਕ ਚਾਹਤ ਆ ਵੀ ਬਜ਼ੁਰਗ ਦੇ ਜਿਹੜੇ ਆ ਪਾਕਿਸਤਾਨ ਦੇ ਜਿਹੜੇ ਕਰੀਬ ਗੁਰਦੁਆਰਾ ਸਾਹਿਬ ਦੇ ਜਿਹੜੇ ਆ ਦਰਸ਼ਨ ਕਰਨ ਦੀ ਜਿਹੜੀ ਮਨ ਦੇ ਵਿੱਚ ਰੀਝ ਆ। ਸੋ ਪ੍ਰਸ਼ਾਸਨ ਦੇ ਅਧਿਕਾਰੀਆਂ ਤੋਂ ਮੰਗ ਲਗਾ ਰਹੇ ਨੇ ਬਾਪੂ ਜੀ ਕੋਲ ਪਾਸਪੋਰਟ ਨਹੀਂ ਆ, ਕੋਈ ਇਹੋ ਜਿਹੀ ਕੋਈ ਨਿਯਮ ਜਾਂ ਕੋਈ ਡਾਕੂਮੈਂਟ ਇਹਨਾਂ ਦਾ ਪਰਸਨਲੀ ਤਿਆਰ ਕਰਕੇ ਦਿੱਤਾ ਜਾਵੇ ਤਾਂ ਬਜ਼ੁਰਗ ਜਿਹੜੇ ਨੇ ਦਰਸ਼ਨ ਕਰਕੇ ਆ ਸਕਣ। ਬਜ਼ੁਰਗਾਂ ਦੀ ਉਮਰ ਵੀ ਖਾਸੀ ਮੇਰੇ ਖਿਆਲ ਨਾਲ ਹੋ ਚੁੱਕੀ ਹੈ। ਕੈਮਰਾਮੈਨ ਰਾਜਵਿੰਦਰ ਸਿੰਘ ਦੇ ਨਾਲ ਮੈਂ ਲਵਪ੍ਰੀਤ ਸਿੰਘ, ਖੁਸ਼ੀਪੁਰ।
ਆਹੋ ਜੇ ਖੁਸ਼ੀਆਂ ਵਿਖਾਵੀਂ ਬਾਬਾ ਨਾਨਕ, ਆਈਆਂ ਸੰਗਤਾਂ ਦੇ ਸੁੱਖ ਵਰਤਾਵੀਂ ਆਈਆਂ ਸੰਗਤਾਂ ਨੂੰ ਦਰਸ਼ਨ ਦਿਖਾਵੀਂ ਬਾਬਾ ਨਾਨਕ। ਆਈਆਂ ਸੰਗਤਾਂ ਨੂੰ ਦਰਸ਼ਨ ਦਿਖਾਵੀਂ ਬਾਬਾ ਨਾਨਕਾ। ਇਹੋ ਜਿਹੀਆਂ ਖੁਸ਼ੀਆਂ ਵਿਖਾਵੀਂ ਬਾਬਾ ਨਾਨਕ। ਕੋਈ ਨਾ ਇੱਥੇ ਗਰੀਬ ਹੋਏ ਜਿਹਦੇ ਰੋਟੀ ਨਾ ਨਸੀਬ। ਲੰਗਰਾਂ ਦੇ ਦਰਸ਼ ਕਰਾਵੀਂ ਬਾਬਾ ਨਾਨਕ। ਇਹੋ ਜਿਹੀਆਂ ਖੁਸ਼ੀਆਂ ਵਿਖਾ।
ਉਪਜੈ ਪ੍ਰਭ ਸਾਧ ਕੈ ਸੰਗ, ਅੰਤਰ ਪ੍ਰਗਾਸ ਅਨਦਿਨ ਲਿਵ ਲਾਗ। ਨਾਨਕ ਨਾਮ ਰਤੇ ਸੁਖ ਹੋਏ, ਸਤਿਗੁਰ ਤੇ ਨਿਰਮਲ ਮਤ ਲਏ। ਸੇਵਕ ਕੀਨੋ ਸਦਾ ਨਿਹਾਲ।